ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਉਸ ਵੇਲੇ ਦ/ਰਿੰਦਗੀ ਦੀਆਂ ਹੱਦਾਂ ਪਾਰ ਹੋ ਗਈਆਂ, ਜਦੋਂ ਅੱਠ ਸਾਲਾਂ ਦੀ ਬੱਚੀ ਦੇ ਨਾਲ ਉਸ ਦੇ ਹੀ ਸਕੂਲ ਦੇ ਵਿੱਚ ਪੜ੍ਹਦੇ ਨਾਬਾਲਗ ਲੜਕੇ ਦੇ ਵੱਲੋਂ ਜਬਰ ਜਨਾਹ ਕੀਤਾ ਗਿਆ। ਇਹ ਘਟਨਾ ਸ਼ੁੱਕਰਵਾਰ ਦੀ ਦੱਸੀ ਜਾ ਰਹੀ ਹੈ, ਜਿਸ ਦਾ ਪਤਾ ਉਦੋਂ ਲੱਗਿਆ ਜਦੋਂ ਪਰਿਵਾਰ ਵਾਲਿਆਂ ਨੇ ਲੜਕੀ ਨੂੰ ਸਕੂਲ ਜਾਣ ਦੇ ਲਈ ਤਿਆਰ ਹੋਣ ਦੇ ਲਈ ਕਿਹਾ, ਪਰ ਲੜਕੀ ਨੇ ਸਕੂਲ ਜਾਣ ਤੋਂ ਮਨਾ ਕਰ ਦਿੱਤਾ। ਜ਼ੋਰ ਪਾਉਣ ਤੇ ਉਸਨੇ ਸਕੂਲ ਦੇ ਟਾਇਲਟ ਦੇ ਵਿੱਚ ਆਪਣੇ ਨਾਲ ਹੋਏ ਜਬਰ ਜਨਾਹ ਦੀ ਸਾਰੀ ਸੂਚਨਾ ਦਿੱਤੀ। ਲੜਕੀ ਨੇ ਆਪਣੇ ਮਾਪਿਆਂ ਨੂੰ ਦੱਸਿਆ ਕਿ ਉਸਦੇ ਸਕੂਲ ਦੇ ਇੱਕ ਲੜਕੇ ਨੇ ਉਸਦੇ ਨਾਲ ਜਬਰ ਜਨਾਹ ਕੀਤਾ ਅਤੇ ਇਸ ਬਾਰੇ ਕਿਸੇ ਨੂੰ ਦੱਸਣ ਦੇ ਉੱਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ। ਇਸ ਘਟਨਾ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਤੁਰੰਤ ਹਰਕਤ ਦੇ ਵਿੱਚ ਆਈ ਤੇ ਸਕੂਲ ਦੇ ਵਿੱਚ ਜਾ ਕੇ ਮੌਕੇ ਉੱਤੇ ਨਾਬਾਲਗ ਲੜਕੇ ਨੂੰ ਹਿਰਾਸਤ ਵਿੱਚ ਲੈ ਲਿਆ। ਦੱਸ ਦਈਏ ਕਿ ਨਾਬਾਲਗ ਬੱਚੀ ਦੇ ਨਾਲ ਜ਼ਬਰ ਜਨਾਹ ਤੋਂ ਬਾਅਦ ਪੁਲਿਸ ਟੀਮ ਸਕੂਲ ਪਹੁੰਚ ਜਾਂਦੀ ਹੈ, ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਂਦਾ ਹੈ ਤੇ ਦੂਜੇ ਹੀ ਪਾਸੇ ਜਬਰ ਜਨਾਹ ਕਰਨ ਵਾਲਾ ਲੜਕਾ ਜੋ ਕਿ ਨਾਬਾਲਗ ਹੈ ਤੇ ਪੁਲਿਸ ਦੇ ਵੱਲੋਂ ਉਸ ਖਿਲਾਫ ਨਾਬਾਲਿਗ ਧਾਰਾਵਾਂ ਦੇ ਤਹਿਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸਭ ਤੋਂ ਬਾਅਦ ਪੀੜਤ ਪਰਿਵਾਰ ਸਮੇਤ ਸੈਂਕੜੇ ਲੋਕ ਸਕੂਲ ਦੇ ਬਾਹਰ ਪਹੁੰਚੇ। ਇਸ ਸਭ ਤੋਂ ਬਾਅਦ ਪੀੜਤ ਪਰਿਵਾਰ ਸਮੇਤ ਸੈਂਕੜੇ ਲੋਕ ਸਕੂਲ ਦੇ ਬਾਹਰ ਪਹੁੰਚੇ, ਜਿੱਥੇ ਗੁੱਸੇ ਦੇ ਵਿੱਚ ਆਈ ਭੀੜ ਨੇ ਪਹਿਲਾਂ ਸਕੂਲ ਦੇ ਵਿੱਚ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਪੁਲਿਸ ਨੇ ਉਹਨਾਂ ਨੂੰ ਬਾਹਰੋਂ ਰੋਕਿਆ ਤਾਂ ਉਹਨਾਂ ਨੇ ਬਾਈਪਾਸ ਸਥਿਤ ਦੁਕਾਨਾਂ ਅਤੇ ਰਿਹਾਇਸ਼ਾਂ ਦੀ ਵੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਇਸੇ ਦੌਰਾਨ ਪੁਲਿਸ ਨੇ ਭੀੜ ਤੇ ਕਾਬੂ ਪਾਉਣ ਦੇ ਲਈ ਹਲਕਾ ਜਿਹਾ ਲਾਠੀ ਚਾਰਜ ਵੀ ਕੀਤਾ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਏਸੀਪੀ ਉੱਤਰੀ ਵਰਿੰਦਰ ਸਿੰਘ ਖੋਸਾ ਨੇ ਪਰਿਵਾਰ ਅਤੇ ਗੁੱਸੇ ਦੇ ਵਿੱਚ ਆਈ ਭੀੜ ਨੂੰ ਨਾਬਾਲਗ ਮੁਲਜ਼ਮ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦਾ ਵੀ ਭਰੋਸਾ ਦਿੱਤਾ।
ਦੱਸ ਕੇ ਕਿਹੜੀ ਜਗ੍ਹਾ ਤੇ ਕਿਹੜੇ ਕੀ ਹੋਇਆ?
Sir, Majitha road bypass, Ramnagar colony.
ਨਾਮ ਕੀ ਤੁਹਾਡਾ?
ਮੇਰਾ ਨਾਮ ਕਰਮਵੀਰ ਆ।
ਹਾਂਜੀ, ਕੀ ਗੱਲ ਹੈ?
ਗੱਲ ਇਹ ਹੋਈ ਆ, ਅੱਠ ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ, ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ ਢਾਈ ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। ਇੱਕ ਡੇਢ ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ? ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਉਹਦੀ ਮਾਰ ਪਿਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ।
ਮੁੰਡਾ ਇੱਥੇ ਪੜਦਾ?
ਕੀ ਸਕੂਲ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ?
ਹਾਂਜੀ।
ਸਕੂਲ ਪ੍ਰਸ਼ਾਸਨ ਦੀ ਲਾਪਰਵਾਹੀ ਹੈ।
ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਕਾਰ- ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ। ਸਕੂਲ ਦੀ ਲਾਪਰਵਾਹੀ ਤੇ ਪਹਿਲੇ ਹੈਗੀ, ਉਹ ਤੇ ਤੁਸੀਂ ਮੀਡੀਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਸਕੂਲ ਕੀ ਹੈ? ਕਿਹੜਾ ਸਕੂਲ ਹੈ? ਕੀ ਨਾਮ?
ਰਤੜਾ public school,
close ਕੀਤਾ ਜਾਵੇ। ਹਾਂਜੀ, ਤੇ ਕਿਹੜੀ ਜਗ੍ਹਾ ਤੇ?
Majitha road bypass, Ramnagar colony.
ਤੇ ਮੁੰਡਿਆ ਜਿਹੜਾ ਮੁੰਡਾ ਫੜਿਆ, ਉਹਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਉਮਰ ਹੈਗੀ ਅਠਾਰਾਂ ਵੀਹ ਸਾਲ।
ਉਹ ਵੀ ਇੱਥੇ ਪੜਦਾ?
ਹਾਂਜੀ, ਉਹ ਵੀ ਇੱਥੇ ਪੜਦਾ।
ਠੀਕ ਹੈ।
ਦੱਸੋ ਦੱਸੋ।
ਗੱਲ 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 ਆ। अपना नाम बताओ।
ਮੇਰਾ ਨਾਮ ਮਿੱਠੂ ਆ।
कहाँ के रहने वाले हो?
ਰਾਮਨਗਰ ਕੇ।
क्या बात हुई?
ਮੇਰਾ ਸੱਤ ਅੱਠ ਸਾਲ ਦਾ ਕੁੜੀ ਆ।
हाँ जी।
ਠੀਕ ਆ, ਸਕੂਲ ਤੇ ਆ, ਉਹਦੇ ਵਿੱਚ ਇੱਕ ਮੁੰਡਾ ਆ, ਉਹ ਅਠਾਰਾਂ ਵੀਹ ਸਾਲ ਦਾ, ਉਹ ਖਿੱਚ ਕੇ ਲੈ ਕੇ ਗਿਆ ਬਾਥਰੂਮ ਤੇ। ਆ ਕੋਈ ਬਾਤ ਆ? ਆ ਸਕੂਲ ਸਕੂਲ ਵਿੱਚ ਜੋ ਹੈ ਹੈਡ ਮਾਸਟਰ ਆ, ਉਹ ਉਹ ਕੋਈ ਕਾਰਵਾਈ ਕੀਤਾ?
ਕੈਮਰੇ ਲੱਗੇ, ਸਭ ਕੁਝ ਲੱਗੇ ਆ।
ਮੇਰੇ ਬਰਾਬਰ ਮੇਰੇ ਬਰਾਬਰ ਤੇ ਹੈ।
ਕੈਮਰਾ ਜੋ ਲੱਗਾ ਆ, ਕੈਮਰਾ ਜੋ ਲੱਗਾ ਆ, ਉਹਨਾਂ ਨੇ ਕੈਮਰਾ ਵੇਖਿਆ ਹੀ ਆ, ਤਾਂ ਉਹਨਾਂ ਨੇ ਫਿਰ ਵੀ ਮੁੰਡੇ ਨੂੰ ਅਟਕਾ ਕੇ ਰੱਖਿਆ। ਕਿਉਂ? ਕੁਝ ਖਾਇਆ ਉਹਨਾਂ ਨੇ?
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਆਈ ਹੋ, ਕਾਰਵਾਈ ਹੋਇਆ, ਫਿਰ ਵੀ
ਮੈਂ ਕਾਰਵਾਈ ਹੋਈ ਕੋਈ?
ਕਾਰਵਾਈ ਕੀਤੀ ਆ।
ਕਾਰਵਾਈ ਕੀਤਾ ਤਾਂ ਇਧਰ
ਸਰ, ਅਜੇ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਸੱਦਿਆ ਹੈ, ਐਸਐਚਓ ਸਾਹਿਬ ਆਏ ਆ, ਐਸਪੀ ਸਾਹਿਬ ਆਏ ਆ, ਆਸ਼ਵਾਸਨ ਦੇ ਕੇ ਗਏ ਆ।
ਕੋਈ ਨਹੀਂ ਅਜੇ ਤੱਕ ਆਪਾਂ ਬੁਲਾਇਆ।
ਇੱਥੇ ਮਤਲਬ ਕਿ ਲੇਡੀਜ਼ ਬਿਆਨ ਹੋਣਗੇ, ਉੱਥੇ ਜਾ ਕੇ ਕੈਮਰੇ ਅੱਗੇ, ਇਸ ਤੋਂ ਬਾਅਦ ਕੇਸ ਅੱਗੇ ਜਾਏਗਾ। ਸਾਡੀ ਪ੍ਰਸ਼ਾਸਨ ਅੱਗੇ ਉਹ ਮੰਗ ਆ, ਇਸ ਕੇਸ ਨੂੰ ਦੱਬਿਆ ਨਾ ਜਾਵੇ, ਜਲਦ ਤੋਂ ਜਲਦ ਇੱਥੇ ਕਾਰਵਾਈ ਕੀਤੀ ਜਾਵੇ ਕਿ ਅੱਜ ਇਹਨੇ ਇਹ ਕੰਮ ਕੀਤਾ, ਕੱਲ ਕੋਈ ਵੀ ਇਹ ਕੰਮ ਕਰਨ ਲੱਗੇ
ਦੱਬਿਆ ਨਾ ਜਾਵੇ,
ਇਹ
ਸੋਚੇ ਕਿ ਦੁਬਾਰਾ ਨਾ ਕੀਤਾ ਜਾਵੇ।
ਕੰਮ ਕਰੇ।
ਠੀਕ ਹੈ ਜੀ, ਠੀਕ ਹੈ।
ਕਿਹੜੀ ਜਗ੍ਹਾ ਤੇ?
ਭਾਈ ਆਪਣਾ ਅੰਮ੍ਰਿਤਸਰ ਆ, ਮਜੀਠਾ ਰੋਡ ਆ ਤੇ ਰਾਜਾ ਪਬਲਿਕ ਸਕੂਲ ਹੈਗਾ ਆ।
ਹਾਂਜੀ। ਕੀ ਗੱਲਬਾਤ ਹੋਈ?
ਗੱਲਬਾਤ ਆਈ ਹੈ ਭਾਈ, ਲੜਕੀ ਗਈ ਆਪਣੇ ਮੇਰੇ ਸਾਲੇ ਦੀ ਕੁੜੀ ਗਈ ਆ ਤੇ ਬਾਥਰੂਮ ਕਰਨੇ ਗਈ ਆ, ਸੁੱਕਾ ਦਾ ਟਾਈਮ ਹੈਗਾ ਆ ਤੇ ਉਹਨੂੰ ਮੁੰਡਾ ਜ਼ਬਰਦਸਤੀ ਅੰਦਰ ਲੈ ਗਿਆ ਆ ਤੇ ਉਹ ਕਹਿੰਦੀ ਮੈਂ ਨਹੀਂ ਜਾਣਾ, ਕਹਿੰਦੇ ਮੈਂ ਤੇਰੀ ਚਪੇੜਾਂ ਮਾਰਨੀ ਆ ਇਹ ਆ।
ਅੱਛਾ।
ਉਹ ਵਿਚਾਰੀ ਡਰਦੇ ਮਾਰੇ ਸਾਨੂੰ ਅੱਜ ਦੱਸਿਆ ਉਹਨੇ ਤੇ ਆ ਕੇ ਆਪਾਂ ਗਿਆ ਆਏ ਆ, ਸਰ ਜੀ ਨੇ ਕੋਈ ਕੀਤਾ ਨਹੀਂ, ਸਿੱਧਾ ਤਾਲਾ ਲਗਾਤਾ ਅੰਦਰ ਆ ਕੇ।
ਤੇ ਕੌਣ ਮੁੰਡਾ ਕੌਣ?
ਮੁੰਡਾ ਭਾਈ ਅੰਦਰ ਮੁੰਡਾ ਕੈਦ ਕੀਤਾ ਦਾ ਨਾਮ ਨਹੀਂ ਸਾਨੂੰ ਪਤਾ ਆ।
ਇੱਥੇ ਪੜਦਾ ਹੈ?
ਹਾਂਜੀ, ਵੀ ਇੱਥੇ ਪੜਦਾ ਆ, ਤਿੰਨ ਘੰਟੇ ਗਏ ਦਰਵਾਜ਼ਾ ਬੰਦ ਕਰਕੇ ਰੱਖਿਆ ਆ। ਆਪਾਂ ਕਹਿੰਦੇ ਮੁੰਡੇ ਨੂੰ ਬਾਹਰ ਕੱਢੋ, ਕੋਈ ਨਹੀਂ ਬਾਹਰ ਕੱਢਦਾ ਪਿਆ ਬਸ।
ਇਹਦੀ ਉਮਰ ਕਿੰਨੀ?
ਕੁੜੀ ਦੀ ਉਮਰ ਗਈ ਅੱਠ ਸਾਲ ਤੇ ਮੁੰਡਾ ਦਾ ਅਠਾਰਾਂ ਉੱਨੀ ਸਾਲ ਦਾ।
ਤੇ ਉਹ ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ।
ਕੀ ਕਾਰਵਾਈ ਕਰਦੇ ਜੀ?
ਭਾਈ ਆਪਾਂ ਇਹਨੂੰ ਪਰਚਾ ਭਾਈ ਕਰਨਾ ਚਾਹੁੰਦੇ ਹਾਂ, ਸਿੱਧੀ ਗੱਲ ਆ। ਆਪਣੇ ਸੇਵਿਆਂ ਨੂੰ ਪਰਚਾ ਕਰੋ ਸਾਡੇ ਸਾਹਮਣੇ ਬਸ, ਸਾਨੂੰ ਪਰਚਾ ਹੀ ਚਾਹੀਦਾ ਉਹਦੇ ਸਾਹਮਣੇ ਬਸ, ਸਿੱਧੀ ਗੱਲ ਆ। ਇਹ ਮੁੰਡੇ ਦਾ ਸਾਡਾ ਪਿਓ।
ਥੋੜਾ ਐਂਟਰਨ ਕਰ ਦਿਓ। ਹਾਂਜੀ ਸਰ, ਕੀ ਮਸਲਾ ਹੈ?
ਜਲਦੀ ਕਰ।
ਮਸਲਾ ਕੀ ਹੈ?
ਅ, ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤਰਾ ਪਬਲਿਕ ਸਕੂਲ ਹੈ, ਉੱਥੇ ਸਾਨੂੰ ਛੱਬੀ ਤਰੀਕ ਨੂੰ ਇੱਕ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਪੰਜ ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸ ਵੱਲੋਂ ਦੋਸ਼ ਸੋਲਾਂ ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਲੜਕਾ ਵੀ ਐਸੇ ਸਕੂਲ 'ਚ ਪੜ੍ਹਦਾ? ਕਿੰਨੀ ਕਲਾਸ 'ਚ ਪੜ੍ਹਦਾ?
ਬਿਲਕੁਲ ਜੀ, ਲੜਕਾ ਵੀ ਇਸੇ ਸਕੂਲ ਦਾ ਸਟੂਡੈਂਟ ਆ, ਜਿਸ ਦੀ ਉਮਰ ਕਰੀਬ ਸੋਲਾਂ ਸਾਲ ਆ ਤੇ ਉਹ ਨਾਈਨਥ ਕਲਾਸ ਪੜ੍ਹਦਾ ਹੈ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਸਕੂਲ ਦੇ ਵਿੱਚ?
ਨਹੀਂ, ਸੀਸੀਟੀਵੀ ਹਜੇ ਚੈੱਕ ਕਰ ਰਹੇ ਹਾਂ, ਬਟ ਇਨਸੀਡੈਂਟ ਫਰਾਈਡੇ ਦੱਸਿਆ ਜਾ ਰਿਹਾ ਵਾ, ਸੋ ਤਿੰਨ ਦਿਨ ਪੁਰਾਣਾ ਇਨਸੀਡੈਂਟ ਹੈ।
ਪਰਿਵਾਰਿਕ ਮੈਂ ਪਰਿਵਾਰਿਕ ਮੈਂਬਰ ਵੱਲੋਂ ਪਰ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਲ- ਲੜਕੇ
ਅਹ ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਊਗੀ, ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾ ਰਹੀ ਹੈ।
ਬੱਚੇ ਦਾ ਮੈਡੀਕਲ ਕਰਵਾਇਆ ਜਾ ਰਿਹਾ? ਮੈਡੀਕਲ।
ਬਿਲਕੁਲ ਜੀ, ਪਰਚਾ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ ਚੌਵੀ ਘੰਟੇ ਦੇ ਵਿੱਚ ਵਿੱਚ ਮੈਡੀਕਲ ਕਰਵਾਇਆ।
ਕੀ ਲੱਗਦਾ, ਸਕੂਲ ਦੀ ਵੀ ਇਸ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ? ਸਕੂਲ ਅਹ, ਕੀ ਲੱਗਦਾ, ਸਕੂਲ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਹ ਹਜੇ ਦੇਖੋ ਜੀ, ਸਟੇਟਮੈਂਟ ਜੋ ਫੈਮਿਲੀ ਲਿਖਵਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
Thank you.